ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਚਾਰ ਪੰਜ ਜਾਨਵਰ। ਖਾਸੇ ਚਿਰ ਬਾਅਦ ਮਿੱਤਰੋ ਆਪਾਂ ਜਾਨਵਰ ਲੈ ਕੇ ਆਏ ਹਾਂ, ਕਿਉਂਕਿ ਆਪਾਂ ਘੋੜੀ ਲਿਆਏ, ਉਹਦਾ ਕਰਕੇ ਆਪਾਂ ਉੱਧਰ ਉਲਝ ਗਏ ਸੀ ਘੋੜੀ 'ਚ। ਅਤੇ ਹੁਣ ਆਪਾਂ ਹਰ ਰੋਜ਼ ਜਿਹੜੇ ਸੇਲ ਪਰਚੇਜ ਵਾਲੇ ਜਾਨਵਰਾਂ ਦੀਆਂ ਵੀਡੀਓ ਲਿਆਇਆ ਕਰਾਂਗੇ ਅਤੇ ਇੱਕ ਦਿਨ ਆਪਣੀ ਜਿਹੜੀ ਘੋੜੀ ਆ ਤੁਹਾਨੂੰ ਉਹ ਵੀ ਦਿਖਾਵਾਂਗੇ। ਅਤੇ ਅੱਜ ਮਿੱਤਰੋ ਜਿਹੜੇ ਤੁਹਾਡੇ ਚਾਰ ਪੰਜ ਜਾਨਵਰ ਆ ਉਹ ਦਿਖਾਉਣੇ ਆਗੇ ਤੁਹਾਨੂੰ। ਅਤੇ ਅੱਜ ਮਿੱਤਰੋ ਪਹਿਲੇ ਨੰਬਰ 'ਤੇ ਹੈਗੀ ਆ ਆਹ ਘੋੜੀ। ਘੋੜੀ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਆ, 9 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਮਿੱਤਰੋ। ਨੁਕਰੇ ਘੋੜੇ ਤੋਂ, ਨੁਕਰੇ ਘੋੜੇ ਤੋਂ 9 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। 7-8 ਸਾਲ ਆ ਜਿਹੜੀ ਘੋੜੀ ਦੀ ਉਮਰ ਹੈ, ਸਵਾਰੀ ਦੀ ਪਾਸ ਹੈਗੀ। 59 ਇੰਚ ਜਿਹੜੀ ਘੋੜੀ ਦੀ ਹਾਈਟ ਹੈ। ਚੰਗੀ ਸੋਹਣੀ ਸੁਨੱਖੀ ਘੋੜੀ ਹੈਗੀ। ਜਿਹੜੇ ਵੀਰ ਭਰਾ ਨੇ ਘਰੇ ਰੱਖਣ ਖਾਤਰ ਲੈਣੀ ਆ, ਉਹਦੇ ਖਾਤਰ ਬਹੁਤ ਵਧੀਆ ਘੋੜੀ ਹੈਗੀ। ਅਤੇ ਬਾਕੀ ਮਿੱਤਰੋ ਥੋੜ੍ਹੇ ਸਮੇਂ ਤੋਂ ਹੀ ਇਹਨੇ ਸੂ ਪੈਣਾ ਅਤੇ ਇੱਕ ਦੇ ਦੋ ਜਾਨਵਰ ਹੋ ਜਾਣੇ। ਅਤੇ ਭੀਟੀ ਵਾਲਾ ਡੱਬਵਾਲੀ ਦੇ ਕੋਲੇ ਭੀਟੀ ਵਾਲਾ ਮਾਲਕ ਵੀਰਾਂ ਦਾ ਜਿਹੜਾ ਏਰੀਆ ਹੈਗਾ। ਅਤੇ ਜੇ ਕਿਸੇ ਵੀਰ ਭਾਈ ਨੂੰ ਚਾਹੀਦੀ ਹੋਈ, ਮਾਲਕ ਵੀਰਾਂ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਸੰਪਰਕ ਕਰ ਲਓ। ਜਿਹੜਾ ਆਪਾਂ ਡਿਟੇਲ ਹੈ ਘੋੜੀ ਦੁਬਾਰੇ ਦਾ ਦੇ ਦਿੰਦੇ ਹਾਂ ਤੁਹਾਨੂੰ। 9 ਮਹੀਨਿਆਂ ਦੀ ਮਿੱਤਰੋ ਜਿਹੜੀ ਇਹ ਘੋੜੀ ਗੱਭਣ, ਚੈੱਕ ਪਾਸ ਆ, ਨੁਕਰੇ ਘੋੜੇ ਤੋਂ। 7-8 ਸਾਲ ਆ ਜਿਹੜੀ ਘੋੜੀ ਦੀ ਉਮਰ ਹੈਗੀ, ਸਵਾਰੀ ਕਰਾਉਂਦੀ ਹੈਗੀ। 59 ਪਲੱਸ ਘੋੜੀ ਦੀ ਹਾਈਟ ਹੈ। ਬਾਕੀ ਸੋਹਣੀ ਘੋੜੀ ਹੈ ਯਾਰ, ਤੁਸੀਂ ਦੇਖੋਗੇ ਮੂੰਹ ਮਹਾਂਦਰੇ ਦੀ ਬਹੁਤ ਸੋਹਣੀ ਘੋੜੀ ਹੈਗੀ। ਫੇਸ ਕੁਆਲਿਟੀ, ਹੱਡ ਗੋਡੇ ਦੀ ਮਜ਼ਬੂਤ ਹੈ, ਸਵਾਰੀ ਦੀ ਪਾਸ ਹੈ, ਸੀਲ ਸਾਊ ਘੋੜੀ ਹੈ। ਜੇ ਕਿਸੇ ਵੀਰ ਭਾਈ ਨੂੰ ਚਾਹੀਦੀ ਹੋਵੇ, ਮਾਲਕ ਵੀਰੇ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਸੰਪਰਕ ਕਰ ਸਕਦੇ ਹੋ। ਸੋਹਣੀ ਸੁਨੱਖੀ ਘੋੜੀ ਹੈਗੀ। ਅਤੇ ਆਜੋ ਮਿੱਤਰੋ, ਜਿਹੜੀ ਅੱਗੇ ਘੋੜੀ ਅੱਗੇ ਹੈਗੀ ਆ ਆਵਲਾ ਘੋੜੀ, ਚੈੱਕ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣੀ ਘੋੜੀ ਹੈ ਮਿੱਤਰੋ, ਨਵੇਂ ਹਾਣ ਦੀ ਘੋੜੀ ਹੈ ਇਹ। 4.5 ਸਾਲ ਘੋੜੀ ਦੀ ਉਮਰ ਹੈਗੀ ਅਤੇ ਬਾਈ ਬਾਹਰ ਗਿਆ ਸੀ, ਘੋੜੀ ਮੇਟ ਘਰੇ ਸਾਂਭ ਸੰਭਾਲ ਤਾਂ ਤੁਸੀਂ ਘੋੜੀ ਦੀ ਚੈੱਕ ਕਰ ਸਕਦੇ ਹੋ। ਜਿਹੜੀ ਘਰਦਿਆਂ ਨੇ ਗੌਰ ਨਹੀਂ ਕੀਤੀ ਵੀ ਘੋੜੀ ਮੇਟ ਨਹੀਂ ਕਰਾਈ, ਬਾਈ ਸੀਗਾ ਬਾਹਰ। ਅਤੇ 63 ਪਲੱਸ ਹੈ ਜਿਹੜੀ ਘੋੜੀ ਦੀ ਹਾਈਟ ਹੈਗੀ। 4.5 ਸਾਲ ਘੋੜੀ ਦੀ ਉਮਰ ਹੈ, ਇੱਕ ਵਾਰ ਵੀ ਘੋੜੀ ਮੇਟ ਨਹੀਂ ਕਰਾਈ, ਅੰਦਰ ਦੀ ਸਾਫ਼ ਹੈਗੀ। 2.5 ਲੱਖ ਰੁਪਈਆ ਮਾਲਕ ਵੀਰ ਮੁੱਲ ਕਰਦੇ ਹੈਗੇ। ਸਵਾਰੀ ਦੀ ਪਾਸ ਹੈਗੀ, ਬਹੁਤ ਸੋਹਣਾ ਤੁਰਦੀ ਹੈਗੀ ਘੋੜੀ। ਅੱਗੇ ਆਪਾਂ ਸਵਾਰੀ ਦੀ ਵੀਡੀਓ ਲਾਵਾਂਗੇ। ਚੰਗੀ ਘੋੜੀ, ਜੇ ਕਿਸੇ ਵੀਰ ਭਰਾ ਨੇ ਵਧੀਆ ਰੁਪਈਏ ਲਾ ਕੇ ਸ਼ੌਂਕ ਨੂੰ ਘਰੇ ਰੱਖਣੀ ਹੈ ਨੇ ਵੀ ਖੁਰਨੀ 'ਤੇ ਖੜ੍ਹੀ ਘੋੜੀ ਜਚੀ ਜਾਵੇ, ਅਤੇ ਮਾਲਕ ਵੀਰਾਂ ਨਾਲ ਕਰ ਲਿਓ ਸੰਪਰਕ। ਬਹੁਤ ਸੋਹਣੀ ਘੋੜੀ ਹੈਗੀ ਆ। ਅੱਗੇ ਸਵਾਰੀ ਚੈੱਕ ਕਰੋ ਪਹਿਲਾਂ ਤਾਂ ਤੁਸੀਂ ਘੋੜੀ ਦੀ। ਤੋਰੇ ਤੂਰੇ ਨੂੰ ਰੱਖਣੀ ਹੈਗੀ, ਇੱਕ ਪਿੰਡ 'ਚ ਗੇੜਾ ਕੱਢਣ ਨੂੰ ਬਹੁਤ ਸੋਹਣੀ ਘੋੜੀ ਹੈਗੀ। ਬਾਕੀ ਮੂੰਹ ਮਹਾਂਦਰੇ ਦੀ ਬਹੁਤ ਚੰਗੀ ਘੋੜੀ ਕਹਿ ਸਕਦੇ ਹੈਗੇ। ਅਤੇ ਬਾਕੀ ਇਹ ਨਵਾਂ ਹਾਣਾ, ਕਰ ਲਿਓ ਸੰਪਰਕ, ਮਾਲਕ ਵੀਰਾਂ ਸਕਰੀਨ 'ਤੇ ਨੰਬਰ ਚੱਲੀ ਜਾਂਦਾ ਹੈਗਾ। ਅਤੇ ਆਜੋ ਮਿੱਤਰੋ, ਅੱਗੇ ਜਿਹੜੀ ਤੁਹਾਨੂੰ ਦਿਖਾਉਣੇ ਹੈਗੇ ਬਛੇਰੇ ਆ। ਪਹਿਲਾਂ ਤੁਸੀਂ ਘੋੜੀ ਚੈੱਕ ਕਰ ਲਓ, ਅੱਗੇ ਹੈਗਾ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਵੱਡਾ ਵਛੇਰਾ ਜਿਹੜਾ ਕਾਲਾ ਗਾ। ਆਹ ਤੁਸੀਂ ਵਛੇਰਾ ਵੱਡਾ ਤਾਂ ਦੂਜੀ ਛੋਟੇ ਜਿਹੜਾ ਇੱਕ ਹੋਰ ਵਛੇਰਾ ਉਹਦੇ ਨਾਲ ਵੱਡਾ ਕਿਤੇ ਐਂ ਸਮਝ ਲਓ ਵੱਡਾ ਹੀ ਹੈ, ਉਮਰ ਦਾ ਤਾਂ ਇਹ ਨਿਆਣੀ ਹੈ ਇਹ ਵੀ। ਅਤੇ ਇਹਦੀ ਡਿਟੇਲ ਹੈ ਜਿਹੜੀ ਮਿੱਤਰੋ ਆਪਣਾ ਸਕਰੀਨ 'ਤੇ ਲਾ ਦਿੰਦੇ ਹੈਗੇ, ਅਤੇ ਇਹਦੀ ਡਿਟੇਲ ਆ ਉਹ ਤੁਸੀਂ ਚੈੱਕ ਕਰ ਸਕਦੇ ਹੋਗੇ। ਆਪਾਂ ਤਾਂ ਬਸ ਵੀ ਆਏ ਆ ਤੁਹਾਡੇ 'ਤੇ ਮਿਲਾ ਦਾਂਗੇ, ਵਛੇਰਾ ਲਿਆ ਤਾਂ ਤੁਸੀਂ ਮਾਲਕ ਵੀਰਾਂ ਤੋਂ ਲੈ ਲਓ ਬਾਕੀ ਜਾਣਕਾਰੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਸਵਰਾਜ ਦੁੱਲੇ ਘੋੜੇ ਦਾ ਮਿੱਤਰੋ ਇਹ ਬੱਚਾ ਹੈਗਾ। ਖੂਬਸੂਰਤ ਜਿਹੜੀ ਘੋੜੇ ਦੀ ਇਹਦੀ ਘੋੜਾ ਕਹਿਣ 'ਚ ਆ ਗਿਆ, ਬਛੇਰੇ ਦੀ ਮਾਂ ਗੀ। ਬਾਕੀ ਬਾਡੀ ਸਟਰਕਚਰ ਦਾ ਬਹੁਤ ਘੈਂਟ ਬਛੇਰਾ ਕਹਿ ਸਕਦੇ ਹੋ, ਕੰਨ ਕਣੌਤੀ, ਧੌਣ ਧੂਣ, ਮੂੰਹ ਮਹਾਂਦਰਾ ਪੈ, ਆਉਣ ਵਾਲੇ ਸਮੇਂ 'ਚ ਬਹੁਤ ਚੰਗਾ ਬਛੇਰਾ ਬਣੂਗਾ। ਅਤੇ ਬਾਕੀ ਜਿਹੜੀ ਆਹ ਹੈਗੀ ਇਹਦੀ ਤੂਫਾਨ ਲਾਈਨ 'ਚ ਬਛੇਰਾ ਹੈਗਾ, ਜਿਹੜੀ ਡਿਟੇਲ ਹੈ ਤੁਹਾਨੂੰ ਲਾਤੀ ਨਾਲ, ਅਤੇ ਉਹ ਤੁਸੀਂ ਡਿਟੇਲ ਦੇਖ ਸਕਦੇ। ਬਾਕੀ ਹੋਰ ਕੋਈ ਡਿਟੇਲ ਚਾਹੀਦੀ ਹੋਈ ਉਹ ਮਾਲਕ ਵੀਰਾਂ ਨਾਲ ਤੁਸੀਂ ਸੰਪਰਕ ਕਰਕੇ ਜਿਹੜੀ ਹੈ ਤੁਸੀਂ ਲੈ ਸਕਦੇ ਹੋ। ਆਪਾਂ ਬਛੇਰਾ ਤੁਹਾਨੂੰ ਦਿਖਾਤਾ, ਬਹੁਤ ਸੋਹਣਾ ਬਛੇਰਾ ਹੈਗਾ, ਕੰਨ ਕਣੌਤਿਆਂ ਦਾ। ਜੇ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੋਈ ਉਹ ਮਾਲਕ ਵੀਰਾਂ ਨਾਲ ਤੁਸੀਂ ਫੋਨ ਲਾ ਕੇ ਪਤਾ ਕਰ ਸਕਦੇ ਹੋਗੇ। ਸੋਹਣਾ ਸੁਨੱਖਾ ਬਛੇਰਾ, ਆਉਣ ਵਾਲੇ ਸਮੇਂ ਚੰਗਾ ਸਾਹਣ ਤਿਆਰ ਹੋਊਗਾ। ਅਤੇ ਆ ਤੁਸੀਂ ਚੈੱਕ ਕਰ ਸਕਦੇ ਹੋ ਬਛੇਰੇ ਦੀ ਧੌਣ ਧੂਣ। ਅਤੇ ਆ ਜੀ ਮਿੱਤਰੋ, ਜਿਹੜੇ ਅੱਗੇ ਬਛੇਰਾ ਉਹ ਦਿਖਾਉਣੇ ਆਗੇ ਹੁਣ ਤੁਹਾਨੂੰ। ਆਹ ਬਛੇਰੇ ਚੈੱਕ ਕਰੋ ਪਹਿਲਾਂ ਵੀ, ਹਜੇ 5 ਮਹੀਨਿਆਂ ਦਾ ਬਛੇਰਾ ਅਤੇ ਕੰਨ ਕਣੌਤੀ, ਮੂੰਹ ਮਹਾਂਦਰਾ ਬਛੇਰੇ ਦਾ ਬਹੁਤ ਸੋਹਣਾ ਮਿੱਤਰੋ ਬਛੇਰਾ ਹੈਗਾ। ਦਿਲਬਾਗ ਘੋੜੇ ਦਾ ਮਿੱਤਰੋ ਇਹ ਬੱਚਾ ਹੈਗਾ, ਦਿਲਬਾਗ ਘੋੜੇ ਦਾ ਮਿੱਤਰੋ ਇਹ ਬੱਚਾ ਹੈਗਾ। 5 ਮਹੀਨੇ ਇਹ ਬਛੇਰੇ ਦੀ ਉਮਰ ਹੈ, 54-55 ਇੰਚ ਜਿਹੜਾ ਬਛੇਰਾ ਹਾਈਟ ਕਰ ਗਿਆ। ਆਉਣ ਵਾਲੇ ਸਮੇਂ 'ਚ ਮੈਂ ਕਹਿ ਸਕਦੇ ਬਹੁਤ ਵੱਡਾ ਬਛੇਰਾ ਬਣੂਗਾ ਪਿੱਠ ਪੁੜੇ ਦਾ। ਤੁਸੀਂ ਬਛੇਰੇ ਚੈੱਕ ਕਰ ਸਕਦੇ ਹੋ, ਐਂ ਲੱਗਦਾ ਜਿਵੇਂ ਸਾਲ ਦਾ ਬਛੇਰਾ ਹੋਵੇ। ਹਜੇ 5 ਮਹੀਨੇ ਬਛੇਰੇ ਦੀ ਉਮਰ ਹੈ, 54-55 ਇੰਚ ਬਛੇਰਾ ਹਾਈਟ ਕਰ ਗਿਆ। ਜਲੰਧਰ ਏਰੀਏ 'ਚ ਮਿੱਤਰੋ ਇਹ ਬਛੇਰਾ ਖੜ੍ਹਾ ਹੈਗਾ। ਬਛੇਰੇ ਤੁਸੀਂ ਪਿੱਠ ਪੁੜਾ, ਧੌਣ ਕੁਆਲਿਟੀ, ਕੰਨ ਕਣੌਤੀ, ਮੂੰਹ ਮਹਾਂਦਰਾ ਚੈੱਕ ਕਰ ਸਕਦੇ ਹੋ, ਐਡਾ ਸੋਹਣਾ ਬਛੇਰਾ। ਬਾਕੀ ਤੁਸੀਂ ਆਪ ਚੈੱਕ ਕਰਨਾ ਬਾਈ, ਆਪਾਂ ਤਾਂ ਹੈ ਨਾ ਤੁਹਾਡੇ 'ਤੇ ਪਹੁੰਚਾਉਣਾ ਹੁੰਦਾ ਵੀ ਜਾਨਵਰ। ਅਤੇ ਬਾਕੀ ਜਿਹੜੇ ਵੀ ਨੂੰ ਪਸੰਦ ਉਹਦਾ ਇਹਨਾਂ ਚਾਰਾਂ ਜਾਨਵਰਾਂ ਤੋਂ ਮਾਲਕ ਵੀਰਾਂ ਸਕਰੀਨ 'ਤੇ ਨੰਬਰ ਚੱਲੀ ਜਾਂਦੇ ਹੈਗੇ। ਇਹ ਜਿਹੜੇ ਮਿੱਤਰੋ ਜਾਨਵਰ ਆ ਇਹ ਅੱਡ ਅੱਡ ਥਾਂ 'ਤੇ ਖੜ੍ਹੇ ਆ, ਮਾੜਾ ਜਿਹਾ ਨੰਬਰਾਂ ਦੀ ਕਰਨੀ ਹੈ ਤੁਸੀਂ ਗੌਰ, ਆਪ ਦੇਖ ਕੇ ਲਾਉਣੇ ਆ ਨੰਬਰ। ਅਤੇ ਬਾਕੀ ਜੇ ਕਿਸੇ ਵੀਰ ਭਰਾ ਨੇ ਆਪਣਾ ਐਡ ਲਵਾਉਣੀ ਹੋਈ YouTube 'ਤੇ, ਉਹ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਬਿਲਕੁਲ ਫ੍ਰੀ ਐਡ ਕਰ ਦੇ, ਆਪਣੇ ਨਾਲ ਕਰ ਲਿਓ ਸੰਪਰਕ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ, ਧੰਨਵਾਦ ਆਪਣੀ ਸਾਡੀ ਵੀਡੀਓ ਦੇਖਣ ਲਈ। ਓਕੇ ਮਿੱਤਰੋ।